ਜੈ ਹਿੰਦ ਵੀ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ, ਤੇ ਵੀਡੀਓ ਦੋਸਤੋ ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਬਾਰੇ ਹੈ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਆਪਣੇ ਪੰਜਾਬ ਦੇ ਵਿੱਚ ਗਰੁੱਪ ਡੀ ਦੀ ਪੋਸਟਾਂ ਜਿਹੜੀ ਹੈ ਉਹ ਨਿਕਲੀਆਂ ਹੋਈਆਂ ਨੇ ਤੇ ਉਹਨਾਂ ਦੇ ਫਾਰਮ ਜਿਹੜੇ ਆ ਅਪਲਾਈ ਹੋ ਰਹੇ ਹੈ। ਬਟ ਫਿਲਹਾਲ ਦੋਸਤੋ, ਕੁਝ ਦਿਨਾਂ ਤੋਂ ਤਕਰੀਬਨ ਕਈ ਕੈਂਡੀਡੇਟ ਕਹਿ ਰਹੇ ਕਿ ਹਫਤੇ ਤੋਂ ਸਾਈਟ ਦੇ ਉੱਤੇ ਜਿਹੜੀ ਪ੍ਰੋਬਲਮ ਚੱਲ ਰਹੀ ਹੈ ਕਿ ਜਦੋਂ ਤੁਸੀਂ ਸੇਵਾਦਾਰ ਜਾਂ ਚੌਕੀਦਾਰ ਭਰਤੀ ਦਾ ਫਾਰਮ ਭਰਨ ਜਾਂਦੇ ਹੋ ਜਾਂ ਜਿਨ੍ਹਾਂ ਨੇ ਫਾਰਮ ਭਰਿਆ ਹੋਇਆ ਉਹ ਹੁਣ ਫੀਸ ਪੇ ਕਰਨ ਜਾਂਦੇ ਆ, ਤਾਂ ਉਹਨਾਂ ਨੂੰ ਕੁਝ ਇਸ ਤਰੀਕੇ ਦੀ ਐਰਰ ਜਿਹੜੀ ਹੈ ਸ਼ੋ ਹੋ ਜਾਂਦੀ ਹੈ। ਤੇ ਪ੍ਰੋਬਲਮ ਦੋਸਤੋ ਸਾਈਟ ਦੇ ਉੱਤੇ ਪਿਛਲੇ ਹਫਤੇ ਤੋਂ ਤਕਰੀਬਨ ਚੱਲ ਰਹੀ ਹੈ, ਠੀਕ ਹੈ। ਤਾਂ ਇੱਥੇ ਇਸ ਪ੍ਰੋਬਲਮ ਦਾ ਹੁਣ ਹੱਲ ਕੀ ਹੋ ਸਕਦਾ ਹੈ, ਨੈਕਸਟ ਇਹ ਪ੍ਰੋਬਲਮ ਕਦੋਂ ਤੱਕ ਫਿਕਸ ਹੋ ਜਾਏਗੀ ਤੇ ਤੁਸੀਂ ਆਪਦੇ ਫਾਰਮ ਭਰ ਵੀ ਸਕੋਗੇ, ਆਪਦੀ ਫੀਸ ਭਰ ਵੀ ਸਕੋਗੇ ਜਾਂ ਨਹੀਂ, ਸੋ ਸਾਰੀ ਗੱਲਾਂ ਆਪਾਂ ਕਰਾਂਗੇ। ਬਟ ਸਭ ਤੋਂ ਪਹਿਲੀ ਗੱਲ ਦੋਸਤੋ, ਮੈਂ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਇਨਫੋਰਮ ਕਰਿਆ ਸੀ, ਹੁਣੇ ਚੈਨਲ ਤੇ ਆਪਣੇ ਵੀਡੀਓ ਪਈ ਹੋਏਗੀ ਸਟਾਰਟਿੰਗ ਵਾਲੀ, ਤੁਸੀਂ ਜਾ ਕੇ ਚੈੱਕ ਕਰ ਲਿਓ। ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਸੀ ਕਿ ਬਾਈ ਜਿੰਨੇ ਵੀ ਫਾਰਮ ਭਰਵਾਉਣਾ ਹੋਏ, ਆਪਣਾ WhatsApp number ਦਿੱਤਾ ਸੀ ਵੀ ਇਹਨਾਂ ਦੇ ਨਾਲ ਤੁਸੀਂ ਜਿਹੜੀ ਗੱਲਬਾਤ ਕਰਕੇ ਆਪਦਾ ਫਾਰਮ ਭਰਵਾ ਸਕਦੇ ਹੋ ਤੇ ਸਾਰਾ ਫਾਰਮ ਤੁਹਾਨੂੰ ਦਿਖਾ ਕੇ ਫੇਰ ਹੀ ਸਬਮਿਟ ਕੀਤਾ ਜਾਵੇਗਾ। ਹਾਲਾਂਕਿ ਕਾਫੀ ਕੈਂਡੀਡੇਟਾਂ ਨੇ ਆਪਦੇ ਫਾਰਮ ਭਰਵਾਏ, ਬਟ ਕਈਆਂ ਨੂੰ ਲੱਗਿਆ ਹੋਵੇਗਾ ਵੀ ਅਸੀਂ ਆਰਾਮ ਨਾਲ ਭਰ ਲਿਆਂਗੇ, ਅਜੇ ਤਾਂ ਬਥੇਰੇ ਦਿਨ ਪਈ ਹੈ, ਆਪੋ ਆਪ ਦੀ ਸੋਚ ਹੁੰਦੀ ਹੈ ਬਾਈ। ਤੇ ਮੈਂ ਤੁਹਾਨੂੰ ਕਿਹਾ ਸੀ ਕਿ ਅਖੀਰ ਦੇ ਵਿੱਚ ਜਾ ਕੇ ਤੁਸੀਂ ਦੇਖੋਗੇ ਸਾਈਟਾਂ ਚੱਜ ਨਾਲ ਵਰਕ ਨਹੀਂ ਕਰਦੀ। ਇਹ ਆਪਾਂ ਸੇਵਾਦਾਰ ਦੀ ਨਹੀਂ, ਹੋਰ ਭਰਤੀਆਂ ਵਿੱਚ ਵੀ ਤੁਸੀਂ ਦੇਖੋਗੇ ਆਹੀ ਹਾਲ ਹੁੰਦਾ ਹੈ। ਐਂਡ ਦੇ ਵਿੱਚ ਜਾ ਕੇ ਕਦੇ ਤਾਂ ਸਾਈਟਾਂ ਕ੍ਰੈਸ਼ ਹੋ ਜਾਂਦੀ ਹੈ, ਠੀਕ ਹੈ। ਜਿਵੇਂ ਹੁਣ ਆਪਣੀ ਜਿਹੜੀ ਸੇਵਾਦਾਰ ਵਾਲੀ ਭਰਤੀ ਹੈ, 8ਵੀਂ ਪਾਸ ਭਰਤੀ ਹੈ, ਤਾਂ ਆਹ ਸਮਝ ਲਓ ਘੱਟੋ ਘੱਟ ਇੱਥੇ 3 3.5 ਲੱਖ ਤੱਕ ਕੈਂਡੀਡੇਟ ਅਪਲਾਈ ਕਰਨਗੇ, ਇਹ ਤੁਸੀਂ ਮੰਨ ਕੇ ਚੱਲੋ। ਪੇਪਰ ਦੇਣ ਕਿੰਨੇ ਪਹੁੰਚਦੇ ਆ ਉਹ ਬਾਅਦ ਦੀ ਗੱਲ ਹੈ, ਬਟ ਇੰਨਾ ਕੁ ਤੁਸੀਂ ਆਈਡੀਆ ਮੰਨ ਕੇ ਚੱਲੋ ਤੇ ਇਹਦੇ ਵਿੱਚ ਤੁਸੀਂ ਮੰਨ ਲਓ ਵੀ 40-50 ਹਜ਼ਾਰ ਤਾਂ ਬਾਹਰ ਦੇ ਹੀ ਹੋ ਜਾਣਗੇ, ਠੀਕ ਹੈ। ਤਾਂ ਟ੍ਰੈਫਿਕ ਸਾਈਟ ਦੇ ਉੱਤੇ ਬਹੁਤ ਰਹਿਣ ਵਾਲਾ ਸੀ, ਇਸ ਕਰਕੇ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਸੀ ਬਾਈ ਘਰੇ ਬੈਠੇ ਤੁਸੀਂ ਆਰਾਮ ਨਾਲ ਆਪਦਾ ਫਾਰਮ ਭਰਵਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਲਾਂਕਿ ਕਈ ਕੈਂਡੀਡੇਟਾਂ ਨੇ ਇਹ ਸੋਚਿਆ ਹੋਵੇਗਾ ਕਿ ਆਨਲਾਈਨ ਫਾਰਮ ਭਰਵਾਉਣ ਦੇ ਵਿੱਚ ਡਾਕੂਮੈਂਟ ਦਾ ਕੋਈ ਇਸ਼ੂ ਆ ਜਾਏਗਾ, ਠੀਕ ਹੈ, ਸਾਡੇ ਡਾਕੂਮੈਂਟ ਚੋਰੀ ਹੋ ਸਕਦੇ ਆ। ਤਾਂ ਆਪਣਾ ਦੋਸਤੋ ਚੈਨਲ ਭਰੋਸੇਮੰਦ ਚੈਨਲ ਹੈ, ਪਿਛਲੇ ਕਾਫੀ ਸਾਲਾਂ ਤੋਂ ਆਪਾਂ YouTube ਤੇ ਕੰਮ ਕਰ ਰਹੇ ਹਾਂ, ਸੋ ਤੁਹਾਡੇ ਡਾਕੂਮੈਂਟ ਨਾਲ ਇੱਥੇ ਕੋਈ ਖਿਲਵਾੜ ਨਹੀਂ ਹੋਣ ਵਾਲਾ ਸੀ, ਠੀਕ ਹੈ। ਬਾਕੀ ਜੇ ਕਿਨੂੰ ਸਿਕਿਉਰਿਟੀ ਰੀਜ਼ਨ ਲੱਗਦਾ ਸੀ ਤਾਂ ਬਈ ਆਪਣੇ PSSSB ਦੀ ਸਾਈਟ ਤੇ ਤੁਸੀਂ ਯਕੀਨ ਨਹੀਂ ਕਰੋਗੇ, ਹੁਣੇ ਵੀ OMR ਸੀਟਾਂ ਤੱਕ ਜਿਹੜੀ ਹੈ ਲੋਕ ਕੱਢ ਲੈਂਦੇ ਆ। ਜਿਹੜਾ ਆਪਣਾ ਪਿਛਲਾ ਪੇਪਰ 28 ਤਰੀਕ ਵਾਲਾ ਜਿਹਦੇ ਲੀਕ ਹੋਣ ਦੀ ਖਬਰ ਚੱਲ ਰਹੀ ਹੈ, ਜਿਹੜੇ ਪ੍ਰੂਫ ਕੱਢੇ ਗਏ ਆ ਉਹ PSSSB ਦੀ ਸਾਈਟ ਤੋਂ ਹੀ ਕੱਢੇ ਗਏ ਆ। ਸੋ ਜਿਨ੍ਹਾਂ ਨੇ ਬਈ ਹੈਕ ਕਰਨਾ ਹੋਏਗਾ, ਡਾਕੂਮੈਂਟ ਚੋਰੀ ਕਰਨੇ ਹੋਣਗੇ, ਉਹਨਾਂ ਨੂੰ ਤੁਹਾਡੀ ਪਰਮਿਸ਼ਨ ਦੀ ਜ਼ਰੂਰਤ ਨਹੀਂ ਹੋਏਗੀ, ਉਹ ਤੁਹਾਡੇ ਮੋਬਾਈਲ ਦੇ ਵਿੱਚੋਂ ਵੀ ਚੋਰੀ ਹੋ ਜਾਣਗੇ, ਠੀਕ ਹੈ। ਸੋ ਆਪਣਾ ਜਿਹੜਾ ਚੈਨਲ ਆ ਭਰੋਸੇਮੰਦ ਚੈਨਲ ਹੈ, ਇੱਥੇ ਜੇ ਤੁਸੀਂ ਹੁਣ ਅੱਗੇ ਦੀ ਭਰਤੀਆਂ ਵਾਸਤੇ ਜੇ ਕੋਈ ਫਾਰਮ ਭਰਵਾਉਣਾ ਹੋਏ ਤਾਂ ਭਰੋਸੇ ਨਾਲ ਤੁਸੀਂ ਭਰਵਾ ਸਕਦੇ ਹੋ, ਠੀਕ ਹੈ। ਤੇ ਨੈਕਸਟ ਹੁਣ ਇਸ ਪ੍ਰੋਬਲਮ ਦੀ ਆਪਾਂ ਗੱਲ ਕਰੀਏ ਤਾਂ ਇਹ ਜਿਹੜੀ ਪ੍ਰੋਬਲਮ ਹੈ ਦੋਸਤੋ, ਇਸ ਦੇ ਵਿੱਚ ਆਈਡੀਆ ਲਾਇਆ ਜਾ ਰਿਹਾ। ਇੱਕ ਤਾਂ ਇਹ ਜਿਹੜੀ ਤੁਹਾਡੀ ਕੁਝ ਐਰਰ ਨੋਟੀਫਿਕੇਸ਼ਨ ਦੇ ਵਿੱਚ ਰਹਿ ਗਈ ਸੀ, ਇੱਕ ਪੋਸਟਾਂ ਬਹੁਤ ਘੱਟ ਸੀ, ਕਿਹਾ ਜਾ ਰਿਹਾ ਵੀ ਪੋਸਟਾਂ ਇਨਕਰੀਜ਼ ਹੋਣ ਦੇ ਚਾਂਸ ਹੈ, ਠੀਕ ਹੈ। ਕੁਝ ਇੱਕ ਇਸ਼ੂ ਚੱਲ ਰਿਹਾ ਸੀ, ਜਿਵੇਂ ਕਾਫੀ ਸਾਲਾਂ ਪਹਿਲਾਂ ਜਿਵੇਂ ਹੁਣ ਇਸ ਦੇ ਵਿੱਚ ਏਜ ਲਿਮਿਟ ਜਿਹੜੀ ਆਪਣੀ ਭਰਤੀ ਦੀ 35 ਸਾਲ ਸੀ, ਠੀਕ ਹੈ। ਬਟ ਤੁਸੀਂ ਦੇਖੋਗੇ ਪਹਿਲਾਂ ਕੀ ਹੁੰਦਾ ਸੀ, 8ਵੀਂ ਬੋਰਡ ਦੀ ਨਹੀਂ ਹੁੰਦੀ ਸੀ, ਕਿਸੇ ਨੂੰ ਮਾਰਕਸ਼ੀਟ ਨਹੀਂ ਦਿੱਤੀ ਜਾਂਦੀ ਸੀ, ਕਿਸੇ ਨੂੰ ਸਕੋਰ ਕਾਰਡ ਨਹੀਂ ਦਿੱਤੇ ਜਾਂਦੇ ਸੀ। ਕਈ ਸਰਕਾਰੀ ਸਕੂਲਾਂ ਦੇ ਵਿੱਚ ਤਾਂ ਐਵੇਂ ਹੀ ਜਿਹੜੇ ਕੈਂਡੀਡੇਟ ਪਾਸ ਹੋ ਜਾਂਦੇ ਸੀ, ਠੀਕ ਹੈ, ਜਾਂ ਕਿਸੇ ਕੋਲ ਹੈ ਵੀ ਨਹੀਂ ਹੁਣ। ਬਟ ਹੁਣ 10ਵੀਂ ਵਾਲੇ ਪ੍ਰੂਫ ਉਹਨਾਂ ਕੋਲੇ ਹੈ, ਠੀਕ ਹੈ। ਤਾਂ ਹੋ ਸਕਦਾ ਬਈ ਜਿਨ੍ਹਾਂ ਕੋਲੇ 8ਵੀਂ ਦੀ ਮਾਰਕਸ਼ੀਟ ਨਹੀਂ ਹੈ, ਸਿੱਧੀ 10ਵੀਂ ਦੀ ਮਾਰਕਸ਼ੀਟ ਹੈ, ਉਹਨਾਂ ਵਾਸਤੇ ਵੀ ਕੋਈ ਹਿੱਲਾ ਕੱਢਿਆ ਜਾਵੇ, ਠੀਕ ਹੈ। ਹੋ ਸਕਦਾ ਤੁਹਾਨੂੰ 10ਵੀਂ ਬੇਸ ਤੇ ਵੀ ਅਪਲਾਈ ਕਰਨ ਦਾ ਡਾਇਰੈਕਟਲੀ ਮੌਕਾ ਮਿਲ ਜੇ। ਜਿਨ੍ਹਾਂ ਕੋਲ 8ਵੀਂ ਦੀ ਆ, ਉਹ 8ਵੀਂ ਦੀ ਸਬਮਿਟ ਕਰਕੇ ਅਪਲਾਈ ਕਰ ਸਕਦੇ ਹੋ, ਜਾਂ ਫਿਰ ਜਿਨ੍ਹਾਂ ਕੋਲ ਸਿੱਧੀ 10ਵੀਂ ਦੀ ਮਾਰਕਸ਼ੀਟ ਹੈ, ਉਹ 10ਵੀਂ ਵਾਲੇ ਨੰਬਰ ਭਰ ਕੇ ਆਪਦਾ ਫਾਰਮ ਅਪਲਾਈ ਕਰ ਸਕਦੇ ਆ। ਸੋ ਇਹ ਇੱਥੇ ਜਿਹੜੇ ਤੁਹਾਡਾ ਹੱਲ ਹੋ ਸਕਦਾ। ਇਸ ਤੋਂ ਇਲਾਵਾ ਪੋਸਟਾਂ ਇਨਕਰੀਜ਼ ਹੋਣ ਦੀ ਗੱਲ ਚੱਲ ਰਹੀ ਹੈ, ਏਜ ਬਾਰੇ ਵੀ ਗੱਲ ਚੱਲ ਰਹੀ ਹੈ ਵੀ 37 ਸਾਲ ਹੋ ਸਕਦੀ ਹੈ। ਸੋ ਇਹ ਕੁਝ ਇੰਪੋਰਟੈਂਟ ਪੁਆਇੰਟ ਹੈ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਨੋਟੀਫਿਕੇਸ਼ਨ ਦੇ ਵਿੱਚ ਫਿਕਸ ਕਰੇ ਜਾਣਗੇ, ਠੀਕ ਹੈ। ਤੇ ਘਬਰਾਇਓ ਨਾ, ਜਿੰਨਾ ਟਾਈਮ ਤੁਹਾਡੇ ਫਾਰਮ ਦਾ ਇੱਥੇ ਵੇਸਟ ਹੋਇਆ, ਹਫਤਾ ਮੰਨ ਲਓ ਜਾਂ 10 ਦਿਨ, ਜਦੋਂ ਵੀ ਇਹ ਸਾਈਟ ਚੱਲੇਗੀ, ਓਨਾ ਟਾਈਮ ਫਾਰਮ ਭਰਨ ਵਾਸਤੇ ਤੁਹਾਨੂੰ ਐਕਸਟਰਾ ਦੇ ਦਿੱਤਾ ਜਾਵੇਗਾ, ਠੀਕ ਹੈ। ਪਰੇਸ਼ਾਨ ਨਹੀਂ ਹੋਣਾ, ਕਿਉਂਕਿ ਇਹ ਪ੍ਰੋਬਲਮ ਬੋਰਡ ਵਾਲਿਆਂ ਦੀ ਵੀ ਨਿਗਾਹ ਦੇ ਵਿੱਚ ਹੈ, ਸਾਰਿਆਂ ਦੇ ਨਿਗਾਹ ਵਿੱਚ ਹੈ। ਸੋ ਤੁਹਾਨੂੰ ਟਾਈਮ ਦਿੱਤਾ ਜਾਵੇਗਾ। ਬਟ ਫਿਰ ਵੀ ਦੋਸਤੋ, ਇੱਕ ਵਾਰ ਫਿਰ ਮੇਰੀ ਸਾਰੇ ਕੈਂਡੀਡੇਟਾਂ ਨੂੰ ਆਹੀ ਵਾਰਨਿੰਗ ਹੈ ਕਿ ਜਦੋਂ ਵੀ ਕਦੇ ਕੋਈ ਵੀ ਭਰਤੀ ਦਾ ਤੁਸੀਂ ਫਾਰਮ ਭਰਨਾ ਹੋਏ, ਠੀਕ ਹੈ, ਫਸਟ ਜਾਂ ਸੈਕਿੰਡ ਡੇ ਤੋਂ ਹੀ ਪੂਰੀ ਕੋਸ਼ਿਸ਼ ਕਰਨੀ ਹੈ ਤੁਸੀਂ ਆਪਦਾ ਫਾਰਮ ਭਰਨ ਦਾ। ਤੁਸੀਂ ਲਾਸਟ ਤਰੀਕ ਨੂੰ ਕਦੇ ਵੀ ਨਹੀਂ ਉਡੀਕਣਾ, ਕਿਉਂਕਿ ਹਮੇਸ਼ਾ ਕਿਸੇ ਵੀ ਸਾਈਟ ਤੇ ਤੁਸੀਂ ਵਗ ਜਾਓ, ਹਮੇਸ਼ਾ ਐਂਡ ਦੇ ਵਿੱਚ ਜਾ ਕੇ ਜਾਂ ਮਿਡਲ ਦੇ ਵਿੱਚ ਜਾ ਕੇ ਸਾਈਟਾਂ ਕ੍ਰੈਸ਼ ਹੋ ਜਾਂਦੀਆਂ ਜਾਂ 100 ਤਰ੍ਹਾਂ ਦੇ ਐਰਰ ਉੱਥੇ ਸ਼ੋ ਹੋਣ ਲੱਗਦੇ ਆ। ਸੋ ਤੁਸੀਂ ਪਹਿਲਾਂ ਪਹਿਲਾਂ ਆਪਦੇ ਫਾਰਮ ਜਿਹੜੇ ਭਰਵਾ ਲਿਆ ਕਰੋ। ਬਾਕੀ ਆਪਣਾ ਜਿਹੜਾ WhatsApp number ਹੈ ਦੋਸਤੋ, ਇਸ ਦੇ ਉੱਤੇ ਤੁਸੀਂ ਫਾਰਮ ਭਰਵਾਉਣ ਵਾਸਤੇ ਆਪਦਾ ਮੈਸੇਜ ਜਿਹੜਾ ਹੈ ਉਹ ਭੇਜ ਸਕਦੇ ਹੋ ਤੇ ਤੁਹਾਨੂੰ ਕੋਈ ਇਸ਼ੂ ਨਹੀਂ ਆਉਣ ਵਾਲਾ, ਆਰਾਮ ਨਾਲ ਤੁਹਾਡਾ ਫਾਰਮ ਜਿਹੜਾ ਭਰਿਆ ਜਾਏਗਾ। ਬਟ ਫਿਲਹਾਲ ਤਾਂ ਬਾਈ ਸਾਈਟ ਨਹੀਂ ਵਰਕ ਕਰ ਰਹੀ, ਜਦੋਂ ਸਾਈਟ ਚੱਲੇਗੀ ਤੁਹਾਡਾ ਫਾਰਮ ਭਰ ਦਿੱਤਾ ਜਾਵੇਗਾ। ਤੇ ਇਸ ਤੋਂ ਇਲਾਵਾ ਤੁਹਾਡਾ ਕੋਈ ਡਾਊਟ ਹੋਏ, ਸਵਾਲ ਪੁੱਛਣਾ ਚਾਹੁੰਦੇ ਹੋ, ਪੁੱਛ ਸਕਦੇ ਹੋ। ਤੇ ਆਪਣੀ ਈ-ਬੁੱਕ ਬਾਈ ਕਰਨਾ ਚਾਹੁੰਦੇ ਹੋ ਤਾਂ ਆਪਣਾ ਐਪ ਤੁਸੀਂ ਡਾਊਨਲੋਡ ਕਰ ਲਿਓ ਪਲੇ ਸਟੋਰ ਤੋਂ ਜਾ ਕੇ, ਪੰਜਾਬ ਸਟੱਡੀ ਗਰੁੱਪ ਨਾਂ ਦਾ ਆਪਣਾ ਐਪ ਹੈ, ਉੱਥੇ ਤੁਸੀਂ ਈ-ਬੁੱਕ ਲੈ ਸਕਦੇ ਹੋ, ਟੈਸਟ ਸੀਰੀਜ਼ ਲੈ ਸਕਦੇ ਹੋ, ਪੰਜਾਬੀ ਪੇਪਰ ਏ ਵਾਸਤੇ ਆਪਣਾ ਬੈਚ ਲਾਂਚ ਹੋ ਚੁੱਕਿਆ, ਉਹ ਜੁਆਇਨ ਕਰ ਸਕਦੇ ਹੋ। ਸੋ ਇਹ ਸਾਰੀ ਗੱਲਬਾਤ ਸੀ ਬਈ। ਬਾਕੀ ਤੁਹਾਡਾ ਕੋਈ ਡਾਊਟ ਹੋਏ, ਸਵਾਲ ਹੋਏ, ਕਮੈਂਟ ਕਰਕੇ ਪੁੱਛ ਲਿਓ ਤੇ ਆਪਾਂ ਮਿਲਾਂਗੇ ਨੈਕਸਟ ਵੀਡੀਓ ਵਿੱਚ। ਉਦੋਂ ਤੱਕ ਦੇ ਲਈ ਰੱਬ ਰਾਖਾ।